ਜੇ ਤੁਸੀਂ ਹੁੱਕ ਖਰੀਦਣ ਆਉਣੇ ਹੋ ਤਾਂ ਸਕੂਟਰੀ ਵੀ ਲਿਜਾ ਸਕਦੇ ਹੋ। ਉਹ ਕਿਵੇਂ ਬਾਈ?
ਤੇ ਵੇਟ ਇਹਦੇ ਨਾਲ ਸਕੂਟਰੀ, ਮਡਗਾਰਡ ਨਾਲ ਸਕੂਟੀ। ਉਸ ਤੋਂ ਬਾਅਦ ਗੱਲ ਕਰੀਏ AC cabin ਨਾਲ ਸਕੂਟੀ, ਹੁੱਕ ਲੈ ਜਾਓ ਖਰੀਦ ਕੇ, ਨਾਲ ਸਕੂਟੀ ਲੈ ਜਾਓ।
ਹਾਂਜੀ ਦੋਸਤੋ, Gold star Samana ਖੜਾ ਮੈਂ ਇਸ ਟਾਈਮ ਤੇ। ਇਹਨਾਂ ਜਿਹੜੇ ਮਸ਼ਹੂਰ ਆ ਬਾਈ Gold star Samana, weight ਲੈ ਕੇ ਜਾਂ AC cabin ਹੋ ਗਏ, ਇਸ ਤੋਂ ਇਲਾਵਾ ਹੁੱਕਾਂ ਹੋ ਗਈਆਂ, ਇਹਨਾਂ ਤੇ ਭਾਰੀ ਡਿਸਕਾਊਂਟ ਦੇਣ ਜਾ ਰਹੇ ਹੈਗੇ। ਡਿਸਕਾਊਂਟ ਵੀ ਆ, ਵੱਡੇ ਵੱਡੇ ਆਫਰ ਲਾਤੇ ਆ। ਆ ਮੇਰੇ ਸਾਹਮਣੇ ਤੇ ਲਿਖਿਆ ਹੋਇਆ ਕਿ ਮੈਨੂੰ ਜਿੱਤੋ, ਆ ਸਕੂਟਰੀ ਵੀ ਜਿੱਤ ਸਕਦੇ ਹੋ। ਕਿਵੇਂ ਜਿੱਤ ਸਕਦੇ ਹੋ, ਇਹ ਸਾਰੀ ਵੀਡੀਓ ਤੁਸੀਂ ਐਂਡ ਤੱਕ ਜਰੂਰ ਦੇਖ ਲਿਓ। ਬਾਈ ਗੁਰਦੀਪ ਨਾਲ ਮਿਲਾਉਣੇ ਆ। ਕੀ ਹਾਲ ਚਾਲ ਨੇ ਬਾਈ?
ਬਹੁਤ ਵਧੀਆ ਵੀਰੇ, ਹੋ ਠੀਕ ਠਾਕ ਹੋ?
ਵਧੀਆ ਵਧੀਆ, ਚੜ੍ਹਦੀ ਕਲਾ ਬਾਈ ਜੀ। ਆ ਮੈਂ ਜਿਵੇਂ ਗੱਲ ਕੀਤੀ ਆ ਬਈ ਆਫਰ ਚੱਲ ਰਹੇ ਆ ਵੱਡੇ ਵੱਡੇ, ਹਰੇਕ ਦਾ ਸੁਪਨਾ ਹੁੰਦਾ ਵੀ ਆਪਾਂ ਬਈ AC cabin ਲਵਾਈਏ ਜਾਂ ਟਰੈਕਟਰ ਦੇ ਫਰੰਟ ਵੇਟ ਲਾਉਣਾ ਜਾਂ ਹੁੱਕ ਚਾਹੀਦੀ ਆ। ਪਹਿਲਾਂ ਇਹਦੀ ਗੱਲਬਾਤ ਕਰ ਲਈਏ, ਹਨਾ?
ਗੱਲਬਾਤ ਬਾਈ ਇਹ ਦੇਖੋ, ਛੋਟੇ ਸ਼ਬਦਾਂ 'ਚ ਦੱਸੀਏ, ਹੁੱਕ ਲੈ ਜਾਓ ਖਰੀਦ ਕੇ, ਨਾਲ ਸਕੂਟੀ ਲੈ ਜਾਓ।
ਜੇ ਤੁਸੀਂ ਹੁੱਕ ਖਰੀਦਣ ਆਉਣੇ ਹੋ ਤਾਂ ਸਕੂਟਰੀ ਵੀ ਲਿਜਾ ਸਕਦੇ ਹੋ। ਉਹ ਕਿਵੇਂ ਬਾਈ?
ਤੇ ਵੇਟ ਇਹਦੇ ਨਾਲ ਸਕੂਟਰੀ, ਮਡਗਾਰਡ ਨਾਲ ਸਕੂਟੀ। ਉਸ ਤੋਂ ਬਾਅਦ ਗੱਲ ਕਰੀਏ AC cabin ਨਾਲ ਸਕੂਟੀ। ਸੋ ਤੁਹਾਨੂੰ ਆਫਰ ਨੂੰ ਵਿਸਥਾਰ ਚ ਸਮਝਾਉਂਦੇ ਆ ਬਾਈ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਥੇ ਦੇਖੋ, AC cabin ਜੇ ਤੁਸੀਂ ਖਰੀਦਦੇ ਹੋ ਤਾਂ 2000 ਤੋਂ ਲੈ ਕੇ 5000 ਰੁਪਏ ਤੱਕ ਦਾ, ਜਿਹਨੂੰ ਆਪਾਂ ਮਾਣ ਤਾਣ ਕਹਿੰਦੇ ਆ, ਮੌਕੇ ਤੇ ਡਿਸਕਾਊਂਟ ਸਕ੍ਰੈਚ ਵਾਊਚਰ ਦਿੱਤਾ ਜਾਊ ਬਾਈ। ਘੱਟ ਤੋਂ ਘੱਟ 2000 ਦਾ ਹੋਊਗਾ, ਵੱਧ ਤੋਂ ਵੱਧ 5000 ਦਾ।
ਠੀਕ ਹੈ।
ਉਹ ਤੁਹਾਨੂੰ ਮਿਲ ਜਾਊਗਾ।
ਓਕੇ।
ਉਹਦੇ ਨਾਲ ਬਾਈ ਆਪਾਂ ਦਵਾਂਗੇ 10 ਲੱਕੀ ਕੂਪਨ।
10 ਲੱਕੀ ਡਰਾ।
ਜੀ।
ਠੀਕ।
ਇਹ ਲੱਕੀ ਡਰਾ ਦੇ ਕੂਪਨਾਂ ਦੇ ਵਿੱਚ ਐਕਟਿਵ ਹੈ, ਫਸਟ ਇਨਾਮ ਹੈ ਜਿਹੜਾ।
ਠੀਕ ਹੈ।
ਉਸ ਤੋਂ ਬਾਅਦ ਜੇ ਹੁੱਕ ਵੇਟ ਖਰੀਦਦੇ ਆ ਬਾਈ, 1000 ਤੋਂ 5000 ਰੁਪਏ ਤੱਕ ਦੇ ਸਕ੍ਰੈਚ ਵਾਊਚਰ, ਨਾਲ 5 ਲੱਕੀ ਕੂਪਨ।
ਠੀਕ ਹੈ। ਠੀਕ ਹੈ।
ਮਡਗਾਰਡ ਦੇ ਨਾਲ ਵੀ 1000 ਤੋਂ 5000 ਰੁਪਏ ਤੱਕ ਦੇ ਵਾਊਚਰ ਤੇ ਨਾਲ 3 ਲੱਕੀ ਕੂਪਨ।
ਠੀਕ ਜੀ।
ਹੁੱਕ ਛੋਟੀ ਆਈਟਮਾਂ ਬਾਈ, 500 ਤੋਂ ਲੈ ਕੇ 2000 ਰੁਪਏ ਤੱਕ ਦੇ ਜਿਹੜੇ ਹਨੇ ਸਕ੍ਰੈਚ ਵਾਊਚਰ ਤੇ ਨਾਲ 2 ਲੱਕੀ ਕੂਪਨ ਬਾਈ।
ਦੋ ਲੱਕੀ ਕੂਪਨ। ਇੱਕ ਵੱਡੇ ਤੁਹਾਨੂੰ ਐਗਜ਼ਾਮਪਲ ਦੱਸਦਾ, ਜੇ ਤੁਸੀਂ ਬਾਈ ਕੈਬਨ ਲਵਾਉਣ ਆ ਗਏ, ਤੁਸੀਂ ਤੁਹਾਨੂੰ ਡਿਸਕਾਊਂਟ ਤਾਂ ਮਿਲ ਹੀ ਜਾਣਾਗਾ 2000 ਤੋਂ 5000 ਦਾ। ਜਿਹੜੀ ਆ ਸਕੂਟਰੀ ਕਿੰਨੇ ਦੀ ਆ ਬਾਈ?
ਅਪਰੋਕਸੀਮੇਟ ਮੰਨ ਲਓ ਵੀ ਲੱਖ ਤੋਂ ਵੈਸੇ ਤਾਂ ਪਾਰ ਹੈ।
ਪਾਰ ਹੈ।
ਘੱਟ ਤੋਂ ਘੱਟ ਲਾ ਲਓ ਲੱਖ ਲਾ।
ਤੁਹਾਡਾ ਜੇ ਬਾਈ ਚਾਂਸ ਤੁਹਾਡੀ ਕਿਸਮਤ ਚੰਗੀ ਆ, ਤੁਹਾਡਾ ਲੱਖ ਦਾ ਸਿੱਧਾ ਹੀ ਫਾਇਦਾ ਹੈਗਾ, ਹੈਗਾ ਨਾ ਬਾਈ?
ਹਾਂਜੀ ਹਾਂ ਵੀਰੇ।
ਇਸ ਤੋਂ ਬਾਅਦ ਵੀ ਹੋਰ ਕਿਹੜੇ ਇਨਾਮ ਹੈ ਇਹਨਾਂ 'ਚ?
ਦੇਖੋ ਜੀ, ਪਹਿਲਾ ਇਨਾਮ ਤਾਂ ਇਹੀ ਆ activa.
ਠੀਕ ਹੈ।
ਦੂਸਰਾ ਇਨਾਮ Samsung ਦੀ LED ਆ 42 ਇੰਚ।
ਠੀਕ ਹੈ ਬਾਈ।
ਤੀਸਰਾ ਇਨਾਮ ਹੈ ਫਰਿੱਜ 165 ਲੀਟਰ ਦਾ।
ਠੀਕ ਹੈ। ਠੀਕ ਹੈ।
ਚੌਥਾ ਇਨਾਮ ਹੈ ਜੀ MI ਦੀ ਟੈਬ।
ਠੀਕ ਹੈ।
ਪੰਜਵਾਂ ਤੇ ਛੇਵਾਂ ਇਨਾਮ ਹੈ MI ਦੇ ਏਅਰਪੋਡ।
ਬਿਲਕੁਲ। ਇੱਕ ਚੀਜ਼ ਆਪਾਂ ਜ਼ਰੂਰ ਦੱਸ ਦਈਏ ਵੀ ਇਹ ਆਫਰ ਕਦੋਂ ਤੋਂ ਸ਼ੁਰੂ ਆ, ਕਦੋਂ ਤੱਕ ਹੈ?
ਇਹ ਆਫਰ ਸਟਾਰਟ ਹੋਣਾ ਬਾਈ 22 ਸਤੰਬਰ, ਯਾਨੀ ਕਿ ਅੱਜ ਦੀ ਤਰੀਕ ਜਿੱਦਣ ਵੀਡੀਓ ਪੈ ਰਹੀ ਆ 2025, ਤੇ ਇਹ ਵੈਲਿਡ ਹੈ ਬਾਈ 18 ਅਕਤੂਬਰ 2025 ਤੱਕ, ਕਿਉਂਕਿ 19 ਨੂੰ ਆਪਾਂ ਨੇ ਡਰਾ ਕੱਢ ਦੇਣਾ ਇਹ।
ਠੀਕ ਹੈ। ਠੀਕ ਹੈ।
ਤੇ ਟਰਮਸ ਐਂਡ ਕੰਡੀਸ਼ਨ ਐਪਲੀਕੇਬਲ ਹੋਣਗੀਆਂ ਬਾਈ, ਕਿਉਂਕਿ ਇਹ ਇੱਕ ਹਿਸਾਬ ਦੀ ਲਾਟਰੀ ਹੈ। ਲਾਟਰੀ ਦੇ ਉੱਪਰ ਜਿਹੜੇ TDS, TCS ਜੋ ਵੀ ਮੌਕੇ ਤੇ ਅਵੇਲੇਬਲ ਹੋਊਗਾ, ਸਰਕਾਰ ਵੱਲੋਂ ਹੁੰਦਾ, ਉਹ ਕਸਟਮਰ ਦਾ ਹੋਊਗਾ, ਕਿਉਂਕਿ ਉਹ ਜੇ ਆਪਾਂ ਕੱਲ ਨੂੰ ਕੋਈ ਵੀ ਲਾਟਰੀ ਜਿੱਤਦੇ ਹਾਂ, ਹਰੇਕ ਨੂੰ ਪੇ ਕਰਨਾ ਪੈਂਦਾ ਹੁੰਦਾ।
ਠੀਕ ਹੈ। ਬਿਲਕੁਲ ਬਾਈ।
ਠੀਕ ਹੈ ਜੀ।
ਬਿਲਕੁਲ। ਇਹ ਜਿਹੜਾ ਬਾਈ ਨੋਟ ਕਰ ਲਿਓ, ਆਹ ਸਕੀਮ ਆ 22 ਸਤੰਬਰ ਤੋਂ ਲੈ ਕੇ 18 ਅਕਤੂਬਰ ਤੱਕ। ਇਹਨਾਂ ਦੇ ਜਿਹੜਾ ਆਪਣਾ ਪੇਜ ਆ Gold star Samana, ਉੱਥੇ ਜਾ ਕੇ ਇਹ ਜਿਹੜੇ ਨਿਕਲਨੇ ਲੱਕੀ ਡਰਾ, ਬਹੁਤ ਵੱਡਾ ਜਿਹੜਾ ਆਫਰ ਚੱਲੀ ਜਾਂਦਾਗਾ। ਸਿੱਧਾ ਸਿੱਧਾ ਆਪਾਂ ਕਹਿ ਲਈਏ ਵੀ ਲੱਖ ਰੁਪਏ ਤੱਕ ਦਾ ਤੁਸੀਂ ਯਾਰ ਹੁੱਕ ਤੱਕ ਵੀ ਲੈ ਲਓਗੇ ਤਾਂ ਉਹ 'ਚ ਵੀ ਤੁਹਾਨੂੰ ਇਹ ਸਕੂਟਰੀ ਸਾਨੂੰ ਜਿੱਤਣ ਦਾ ਮੌਕਾ ਮਿਲ ਸਕਦਾ। ਵੱਡੀ ਗੱਲ ਹੈ ਯਾਰ, ਜਿਹੜਾ ਹੁਣ ਮੇਰੇ ਤੋਂ ਰਿਹਾ ਨਹੀਂ ਜਾ ਰਿਹਾ, ਆਹ weight ਜਦੋਂ ਸ਼ੁਰੂ ਹੋਏ ਆ ਇੱਥੋਂ Gold star Samana ਤੋਂ ਸ਼ੁਰੂ ਹੋਏ ਆ, ਆਹ ਵੇਟਾਂ ਦਾ ਕੋਈ ਤੋੜ ਨਹੀਂ ਗੀ, ਬਹੁਤ ਸੋਹਣੇ ਲੱਗਦੇ ਆ ਟਰੈਕਟਰ ਦੇ ਜਿਹੜੇ ਤੇ ਮਰਜ਼ੀ ਲਾਉਣੇ ਹੋਣ। ਇਹ ਬਾਈ ਕਿੱਦਾਂ ਦੇ weight ਆ ਇਹਨਾਂ ਨੂੰ?
ਦੇਖੋ, ਇਹ ਤਿੰਨ ਵੇਰੀਐਂਟ ਨੇ ਆਪਣੇ ਕੋਲ, 2 ਸੌਰੀ 2.5 ਕੁਇੰਟਲ, 3 ਤੇ 3.5।
ਠੀਕ ਹੈ।
ਤਿੰਨ ਆਪਣੇ ਕੋਲ ਵੇਰੀਐਂਟ ਅਵੇਲੇਬਲ ਨੇ।
ਠੀਕ ਹੈ।
ਤੇ ਉਸ ਦੇ ਵਿੱਚ ਤੁਹਾਨੂੰ ਦੱਸ ਦਈਏ ਤੇ ਇਹਨਾਂ ਦਾ ਜਿਹੜਾ ਵਜਨ ਹੈ ਉਹ ਤੁਸੀਂ ਬਾਹਰੋਂ ਜੱਜਮੈਂਟ ਨਹੀਂ ਕਰ ਸਕਦੇ, ਬਾਹਰੋਂ ਸਾਰੇ weight same ਲੱਗਣਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਜਿਹੜਾ ਇਹਦੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਪੇਂਟ ਕੁਆਲਿਟੀ ਦੀ ਪੂਰੀ ਸੁਪੀਰੀਅਰ ਹੈ।
ਠੀਕ ਹੈ।
ਡੈਮੋ ਦੇ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਆ ਬਈ, ਜਦੋਂ ਲੇਜ਼ਰ ਕਟਿੰਗ ਕਰਦੇ ਆ ਆਪਾਂ ਬਈ, ਤੇ ਲੇਜ਼ਰ ਕਟਿੰਗ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਇਸ ਤਰ੍ਹਾਂ ਦੀ ਪਲੇਟ ਹੁੰਦੀ ਆ, ਪਲੇਟ ਦੀ ਲੇਜ਼ਰ ਕਟਿੰਗ ਕਰਕੇ ਆਹ ਚੀਜ਼ ਨਿਕਲ ਆਈ ਆ।
ਆ ਜਾਓ ਬਾਈ। ਲੇਜ਼ਰ। ਇਹ ਰੰਗ ਮਾਰਿਆ ਬਾਈ ਇਹ ਤੇ ਯਾਰ?
ਨਹੀਂ ਨਹੀਂ, ਇਹ ਦੇਖੋ ਆਈ ਜਿਵੇਂ ਇਹਦੇ ਉੱਪਰ ਆ ਮੈਲ ਜੰਮੀ ਹੋਈ ਹੈ, ਇਹ ਤੋਂ ਬਾਅਦ ਸ਼ਾਰਟ ਬਲਾਸਟ ਕਰਕੇ ਬਈ ਉਹ ਇਸ ਤਰ੍ਹਾਂ ਦੀ ਬਣ ਜੂਗੀ।
ਹਾਂ, ਠੀਕ ਹੈ। ਆਹ ਤਾਂ ਸਾਫ ਹੀ ਬੜਾ ਜਿੱਦਾਂ ਲੱਗਦਾ।
ਇਹ ਪਹਿਲਾ ਪੜਾਅ ਇਹਦਾ।
ਠੀਕ ਹੈ।
ਇੱਥੇ ਆ ਜਾਣਾ। ਉਸ ਤੋਂ ਬਾਅਦ ਪਾਊਡਰ ਕੋਟ ਹੋਣਾ ਬਾਈ, ਪਾਊਡਰ ਕੋਟ ਕਰਨ ਤੋਂ ਬਾਅਦ ਜਿਹੜਾ ਇਹਦਾ ਭੱਠੀ ਪੇਂਟ ਕੀਤਾ ਜਾਊਗਾ।
ਲੈ ਬਾਈ, ਇਹ ਨੀ ਗੱਲ।
ਪੇਂਟ ਕੁਆਲਿਟੀ ਚੈੱਕ ਕਰੋ ਬਾਈ, ਇਸ ਤਰ੍ਹਾਂ ਦੀ ਪੇਂਟ ਕੁਆਲਿਟੀ ਦਾ ਚੈਲੰਜ ਦਿੰਦੇ ਆ ਆਲ ਓਵਰ ਪੰਜਾਬ ਦੇ ਵਿੱਚ। weight ਬਹੁਤ ਜਣੇ ਬਣਾਈ ਜਾਂਦੇ ਆ, ਹਰੇਕ ਤਰ੍ਹਾਂ ਦਾ weight ਬਣ ਰਿਹਾ। ਆਪਣੇ ਕੋਲ ਬਰੱਸ਼ ਵਾਲਾ ਸਿਸਟਮ ਨਹੀਂ ਹੈਗਾ ਬਾਈ ਪੇਂਟ ਵਾਲਾ, ਆਪਣੇ ਕੋਲ ਭੱਠੀ ਪੇਂਟ ਦੀ ਜੈਨੂਇਨ ਚੀਜ਼ ਮਿਲੂਗੀ ਤੁਹਾਨੂੰ।
ਬਿਲਕੁਲ ਬਾਈ, ਆ ਕੇ ਦੇਖ ਸਕਦੇ ਹੋ। ਦੇਖਣ 'ਚ ਜੇ ਕਟਿੰਗ ਦੀ ਕਟਾਈ ਸਫਾਈ ਦੇਖਣੀ ਆ ਉਹ ਪੇਂਟ ਦੀ, ਇਹ ਨੀਗਾ ਵੀ ਕੱਲਾ weight ਕੱਸ ਕੇ ਤੇ ਉੱਤੇ ਰੰਗ ਮਾਰਤਾ ਤੇ ਅੰਦਰਲੀ ਸਾਈਡ ਜੰਗਾਲ ਪਈ ਜਾਵੇ, ਪੂਰਾ ਇਹ ਫਰੈਸ਼ ਕੀਤਾ ਹੋਇਆ।
ਬਿਲਕੁਲ।
ਤੇ ਆਹ ਬਈ ਆਪਣੇ ਵਾਲੇ
ਇਹ 4 ਵੀਲ ਡਰਾਈਵ ਟਰੈਕਟਰਾਂ ਦੇ ਬਈ ਮਡਗਾਰਡ ਨੇ।
ਠੀਕ ਹੈ।
ਇਹ 9 ਦੇ ਟਾਇਰ ਨੇ ਤੁਹਾਡੇ, 11 ਦੇ ਟਾਇਰ ਨੇ, ਇਹ ਵੀ ਤੁਹਾਨੂੰ ਅਵੇਲੇਬਲ ਮਿਲੂਗਾ।
ਠੀਕ ਹੈ।
ਤੇ ਇਹ ਵੀ ਪੂਰੀ ਸੁਪੀਰੀਅਰ ਕੁਆਲਿਟੀ ਹੈ ਤੇ Gold star Samana ਇਹਨਾਂ ਚੀਜ਼ਾਂ ਦੇ ਜਿਹੜੇ ਜਿਵੇਂ ਮੰਨ ਕੇ ਕਹਿ ਸਕਦੇ weight ਹੋ ਗਿਆ, ਤੇ ਇਹ ਚੀਜ਼ਾਂ ਇੱਕ ਟਾਈਮ ਇਹ ਸਾਤੋਂ ਪੂਰੀਆਂ ਨਹੀਂ ਸੀ ਹੋ ਰਹੀਆਂ ਬਾਈ।
ਠੀਕ ਹੈ।
ਤੇ ਹੁਣ ਅਸੀਂ ਆਪਣਾ ਜਿਹੜਾ ਮੈਨ ਪਾਵਰ ਲਾ ਕੇ ਜਾਂ ਮਸ਼ੀਨ ਪਾਵਰ ਲਾ ਕੇ ਅਸੀਂ ਇਹ ਚੀਜ਼ ਇੱਕ ਵੱਡੇ ਪੈਮਾਨੇ ਦੇ ਵਿੱਚ ਆਪਣੇ ਕੋਲ ਉਪਲਬਧ ਕਰ ਲਈ ਤਾਂ ਕਿ ਕੋਈ ਨਿਰਾਸ਼ ਨਾ ਮੁੜੇ।
ਬਿਲਕੁਲ, ਕੁਆਲਿਟੀ ਹੋਵੇ ਤਾਂ ਉੱਥੇ ਫਿਰ ਤੁਹਾਨੂੰ ਪਤਾ ਹੀ ਹੈ ਹਨਾ, ਤਾਂ ਹਰੇਕ ਬੰਦੇ ਦੀ ਖਿੱਚ ਦਾ ਕੇਂਦਰ ਬਣਦੀ ਹੈ। ਇੱਧਰ ਬਾਈ ਯਾਰ ਨੇ ਹੁੱਕਾਂ ਸਜਾ ਰੱਖੀਆਂ। ਬਾਈ ਕਿਹੜੇ ਕਿਹੜੇ ਟਰੈਕਟਰ ਦੀ ਹੁੱਕ ਹੈ ਇਹ?
ਟਰੈਕਟਰ ਜੌਂਡੀਅਰ ਦੀ ਮਿਲ ਜੂਗੀ, ਸਵਰਾਜ ਦੀ ਮਿਲ ਜੂਗੀ ਜੀ, ਹਾਲੈਂਡ ਦੀ ਮਿਲ ਜੂ ਤੇ ਮਹਿੰਦਰਾ ਨੋਵੋ ਦੀ ਜੀ।
ਠੀਕ ਹੈ। ਨੋਵੋ ਦੀ, ਅਰਜਨ ਦੀ।
ਜੀ ਜੀ, ਹਾਂਜੀ ਹਾਂ।
ਇਹ ਮਤਲਬ ਨਿੱਗਰ ਹੁੰਦੀ ਹੈ, weight ਵੀ ਹੁੰਦਾ ਇਹਨਾਂ ਦਾ ਹੁੱਕ ਦਾ ਕਿੰਨਾ?
4 ਤੋਂ 5 ਇੰਚੀ ਇਹਨਾਂ ਦਾ ਮਾਊਥ ਸਾਈਜ਼ ਹੋਊਗਾ ਬਾਈ।
ਜੀ।
ਵਜਨ ਦੇ ਹਿਸਾਬ ਨਾਲ ਜਿਹੜੀ 5 ਇੰਚੀ ਆ ਉਹ ਹੈਵੀ ਹੋਊਗੀ, 4 ਥੋੜੀ ਘੱਟ ਹੈਵੀ ਹੋਊਗੀ। ਬੁਸ਼ ਟਾਈਪ ਹੁੱਕ ਹੈ, ਕੱਲ ਨੂੰ ਤੁਹਾਡਾ ਹੁੱਕ ਦਾ ਬੁਸ਼ ਘਸੂਗਾ ਜੇ ਘਸੂਗਾ ਬਾਈ। ਠੀਕ ਹੈ, ਬੁਸ਼ ਲੱਗਿਆ ਹੋਇਆ, ਇਹ ਘਸੂਗਾ ਜੇ ਘਸੂਗਾ, ਤੁਹਾਡੀ ਹੁੱਕ ਨਹੀਂ ਘਸੂਗੀ।
ਆਹ ਬੁਸ਼ ਲੱਗਿਆ ਹੋਇਆ ਬਾਈ, ਆਹ ਦੇਖ ਸਕਦੇ ਹੋ।
ਬੁਸ਼ ਤੁਸੀਂ ਈਜ਼ੀਲੀ ਅਵੇਲੇਬਲ ਕਰਵਾ ਕੇ ਪਾ ਸਕਦੇ ਹੋ, ਉਨੀ ਲਾਈਫ ਇਹਦੀ ਫੇਰ ਬਣ ਜਾਣੀ।
ਬਿਲਕੁਲ ਬਈ, ਆਹ Gold star Samana ਦੀ ਹੁੱਕ ਦੀ ਪੈਕਿੰਗ ਆ, ਦੇਖ ਸਕਦੇ ਹੋ। ਬ੍ਰਾਂਡ ਆ ਬਾਈ, ਅੱਜ ਕਹਿ ਲਈਏ ਵੀ Gold star Samana. ਤੇ ਉਸ ਤੋਂ ਇਲਾਵਾ ਬਾਈ ਤੁਸੀਂ ਦੇਖ ਆਹ ਕੀ ਚੀਜ਼ ਆ ਬਾਈ ਇਹਦੇ?
ਇਹ ਬਾਈ ਪੈਕ ਕੀਤੇ ਹੋਏ ਨੇ, ਜਦੋਂ ਵੀਰ ਆਪਣੇ ਕੋਲੇ ਆਉਂਦੇ ਨੇ ਗੱਡੀ ਦੇ ਵਿੱਚ ਲੋਡ ਕਰਦੇ ਆ ਆਪਾਂ, ਕੋਈ ਕਾਰ ਲੈ ਕੇ ਆ ਰਿਹਾ, ਕੋਈ ਕੁਛ ਲੈ ਕੇ ਆ ਰਿਹਾ, ਕੋਈ ਟੈਂਪੂ ਟਰੈਕਸ ਲੈ ਕੇ ਆ ਰਹੇ ਨੇ ਜਾਂ ਕਿਸੇ ਨੇ ਛੋਟੇ ਹਾਥੀ 'ਚ ਲੈ ਕੇ ਜਾਣਾ, ਤਾਂ ਆਪਣੇ ਕੋਲ ਪੈਕਿੰਗ ਇਹਦੀ ਪ੍ਰੋਪਰ ਅਵੇਲੇਬਲ ਆ ਬਾਈ, ਤਾਂ ਕਿ ਬੰਦਾ ਇੱਥੋਂ ਜਿਸ ਤਰ੍ਹਾਂ ਦੀ ਚੀਜ਼ ਲੈ ਕੇ ਜਾਊਗਾ ਘਰੇ ਪੈਕ ਓਪਨ ਕਰੇ ਉਸ ਤਰ੍ਹਾਂ ਦੀ ਹੀ ਨਿਕਲੇ।
ਜੀ। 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 ਬਈ ਸਹੀ ਗੱਲ ਆ, ਆਪਾਂ ਹੁਣ ਦੂਰ ਦੀ ਵਾਟ ਆਪਾਂ ਕਾਰ ਤੇ ਆ ਜਾਂਦੇ ਹਾਂ, ਜਿਵੇਂ ਉਹ ਬਾਈ ਹੁਣ ਕਾਰ ਖੜੀ ਹੈਗੀ ਉਹ ਤਾਂ ਲੈ ਕੇ ਜਾਂਦੇ ਆ, ਤਾਂ ਉਸ ਹਿਸਾਬ ਨਾਲ ਇਹਨਾਂ ਦਾ ਧਿਆਨ ਰੱਖਿਆ ਜਾਂਦਾ। ਇਹ ਨਹੀਂ ਕਿ ਇਕੱਲਾ ਵੀ ਵੇਚਣ ਤੇ ਜ਼ੋਰ ਆ, ਹਰੇਕ ਤਰ੍ਹਾਂ ਦਾ ਧਿਆਨ ਰੱਖਿਆ ਜਾਂਦਾ ਕਸਟਮਰ ਦਾ। ਆਹ ਪਲੇਟਾਂ ਤੁਸੀਂ ਦੇਖ ਸਕਦੇ ਹੋ, ਇਹ ਪਲੇਟਾਂ ਬਾਈ ਜੁਆਇੰਟ ਕਰਨ ਵਾਸਤੇ ਅੱਗੇ ਚੁੱਲ੍ਹੇ ਤੋਂ।
ਹਾਂਜੀ ਹਾਂ, ਇਹ ਆਰਮਾਂ ਬੋਲਦੇ ਆ ਆਪਾਂ ਨੂੰ, ਲੈਫਟ ਰਾਈਟ।
ਠੀਕ ਹੈ।
ਪੈਕਿੰਗ ਪ੍ਰੋਪਰ ਮਿਲੂ ਬਾਈ, ਤੁਸੀਂ ਦੇਖੋ ਵੱਟਾ ਦੇਖ ਸਕਦੇ ਹੋ ਜਿੱਥੇ ਆਪਾਂ ਨੇ ਉਹ ਪਲੇਟਾਂ ਇੰਸਟਾਲ ਕਰਨੀਆਂ ਨੇ।
ਠੀਕ ਹੈ ਬਾਈ ਜੀ।
ਇਹ ਵੀ ਤੁਹਾਨੂੰ ਕਿਸੇ ਪਾਸੋਂ ਕੋਈ ਪੈਕਿੰਗ ਦੇ ਵਿੱਚ ਵੀ ਕਮੀ ਨਹੀਂ ਮਿਲੂਗੀ ਤਾਂ ਕਿ ਬੰਦੇ ਨੇ ਯਾਰ ਪੈਸੇ ਲਾਉਣੇ ਨੇ ਤਾਂ ਇਹ ਨਾ ਹੋਵੇ ਘਰੇ ਜਾ ਕੇ ਜਦੋਂ ਪਲੇਟਾਂ ਦੀ ਪੈਕਿੰਗ ਖੋਲੀ ਆਪਣਾ ਮਨ ਨਿਰਾਸ਼ ਹੋਵੇ।
ਜੀ, ਬਿਲਕੁਲ। ਆਹ ਕੀ ਚੀਜ਼ ਹੈ ਬਾਈ?
ਇਹ ਆ ਗਏ ਬਾਈ 4 ਵੀਲ ਡਰਾਈਵ ਜਿਹੜੇ ਮਡਗਾਰਡ ਨੇ, ਉਹਨਾਂ ਦੀ ਪੈਕਿੰਗ ਇਸ ਹਿਸਾਬ ਦੀ ਹੁੰਦੀ ਹੈ ਬਾਈ।
ਉਹ ਵਾਲੇ। ਠੀਕ ਹੈ।
ਸੋ ਕਹਿ ਰਹੇ ਆ ਵੀ ਜੇ ਚੀਜ਼ ਜਿੰਨਾ ਕੁ ਆਪਾਂ ਮਿੱਠਾ ਪਾਵਾਂਗੇ, ਗੁੜ ਪਾਵਾਂਗੇ, ਉਨੀ ਕੁ ਮਿੱਠੀ ਹੋਊ ਵੀਰੇ। ਚੀਜ਼ਾਂ ਵੱਲੋਂ Gold star Samana compromise ਬਿਲਕੁਲ ਨਹੀਂ ਕਰਦਾ ਕੁਆਲਿਟੀ ਨਾਲ ਖਾਸ ਕਰਕੇ।
ਬਿਲਕੁਲ ਬਾਈ, ਇੱਥੇ ਦੇਖ ਸਕਦੇ ਹੋ ਤੁਸੀਂ ਜੌਂਡੀਅਰ 5405, ਨੋਵੋ 605, ਨਿਊ ਹਾਲੈਂਡ 3630, 5210, ਹਰੇਕ ਟਰੈਕਟਰ ਦੇ ਮਡਗਾਰਡ ਆ ਜਿਹੜੇ ਫਰੰਟ ਵਾਲੇ ਆ ਉਹ ਤੁਹਾਨੂੰ ਮਿਲ ਜਾਣਗੇ, ਖਾਸ ਕਰਕੇ ਜਿਹੜੇ 4 ਵੀਲ ਡਰਾਈਵ ਵਾਸਤੇ ਆ। ਤਾਂ ਬਾਕੀ ਬਈ ਜਿਹੜਾ ਆਫਰ ਹੈ ਇਹ ਤੁਹਾਨੂੰ ਮੈਂ ਦੱਸਤਾ, 22 ਸਤੰਬਰ ਤੋਂ ਲੈ ਕੇ 18 ਅਕਤੂਬਰ ਤੱਕ ਆ। ਇਹ ਤੁਸੀਂ ਲੱਕੀ ਡਰਾ ਜਿੱਤ ਸਕਦੇ ਹੋ। ਇਹ ਲੱਕੀ ਡਰਾ ਪੈਣਾ ਕਿਵੇਂ ਆ? ਇਹ ਬਾਈ ਡਾਇਰੈਕਟ ਕੈਸ਼ ਵਾਲਾ ਤਾਂ ਲੱਕੀ ਡਰਾ ਹੈ ਨਹੀਂ ਨਾ, ਜੇ ਕੋਈ ਆਪਾਂ ਸਮਾਨ ਬਾਏ ਕਰਦੇ ਆ ਉਹੀ ਹੈ ਨਾ?
ਸਮਾਨ ਖਰੀਦਣਾ ਵੀਰੇ, ਖੇਤੀਬਾੜੀ ਦੇ ਰਿਲੇਟਡ ਆਪਣਾ ਕੰਮ ਹੈ। ਆਪਾਂ ਉਸ ਇੱਕ ਪਿਛਲੇ ਸਾਲ ਆਪਾਂ ਰੋਟਾਵੇਟਰ ਕੱਢਿਆ ਸੀ ਬਾਈ।
ਠੀਕ ਹੈ ਬਾਈ।
ਐਤਕੀ ਆਪਾਂ ਮੰਨ ਕੇ ਚਲੋ ਥੋੜਾ ਜਿਹਾ ਇਹ ਹੋਇਆ ਨਾ, ਕਿਉਂਕਿ ਰੋਟਾਵੇਟਰ ਆਪਣੀ ਖੁਦ ਦੀ ਮੈਨੂਫੈਕਚਰਿੰਗ ਸੀ।
ਠੀਕ ਹੈ ਬਾਈ ਜੀ।
ਤੇ ਅਕਸਰ ਵਿੱਚ ਜਿਹੜੇ ਨੈਗੇਟਿਵ ਮਾਈਂਡਸ ਹੁੰਦੇ ਨੇ ਉਹ ਕਹਿੰਦੇ ਸੀ ਵੀ ਇਹ ਤਾਂ ਰੋਟਾਵੇਟਰ ਆਪਣੀ ਕੰਪਨੀ ਆਪਣੀ ਹੈ। ਇਸ ਵਾਰ ਸਾਡੇ MD sir ਨੇ ਸਪੈਸ਼ਲੀ ਇਹ ਕਿਹਾ ਵੀ ਆਪਾਂ ਉਹ ਚੀਜ਼ ਇਨਾਮ ਦੇ ਵਿੱਚ ਨਹੀਂ ਦੇਣੀ ਜਿਹੜੀ ਆਪਣੇ ਕੋਲ ਮੈਨੂਫੈਕਚਰ ਹੋ ਰਹੀ ਹੈ।
ਠੀਕ ਹੈ ਬਿਲਕੁਲ ਬਾਈ।
ਆਪਾਂ ਖਰੀਦ ਕੇ ਚੀਜ਼ ਪ੍ਰੋਪਰ ਆਪਾਂ ਕਿ ਜਿਵੇਂ ਲੱਕੀ ਡਰਾ ਚੱਲਦਾ ਨਾ ਉਵੇਂ ਸੇਲ ਪ੍ਰਮੋਸ਼ਨ ਪਲੱਸ ਇੱਕ ਹਿਸਾਬ ਦਾ ਭਲਾ ਹੀ ਆ ਬਾਈ ਇਹ, ਕਿਉਂਕਿ ਜੇ ਬੰਦਾ ਹੁੱਕ ਲੈ ਕੇ ਜਾਂਦਾ ਐਡੀ ਛੋਟੀ ਆਈਟਮ ਤੇ ਕਿਸੇ ਨੂੰ ਲੱਖ ਸਵਾ ਲੱਖ ਦੀ ਚੀਜ਼ ਨਿਕਲ ਜਾਂਦੀ ਆ।
ਬਿਲਕੁਲ ਬਾਈ।
ਤਾਂ ਮੰਨ ਕੇ ਚੱਲੋ ਇੱਕ ਭਲਾ ਹੀ ਆ। ਸੋ Gold star Samana ਹੁਣ ਉਹ ਬੇਸ ਤੇ ਕੰਮ ਕਰ ਰਿਹਾ ਬਾਈ।
ਬਿਲਕੁਲ ਬਾਈ। ਤੇ ਆਹ ਆਫਰ ਆ ਜਿਹੜੇ ਚੱਲ ਰਹੇ ਹੈਗੇ Gold star Samana ਵੱਲੋਂ। ਬਾਕੀ ਸੋ ਜਿਹੜੀ ਆਹ ਜੇ ਕੋਈ ਹੋਰ ਜਾਣਕਾਰੀ ਰਹਿ ਗਈ ਹੋਵੇ ਤਾਂ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਮਿਲਦੇ ਆ ਦੋਸਤੋ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।